ਮੈਂ ਤਾਂ ਬੀਨੇ ਫੋਨ ਕੀਤਾ ਇਹਨਾਂ ਨੇ ਸੰਨੀ ਨੂੰ ਕਿਹਾ ਮੇਰੇ بیٹے ਨੂੰ ਆਹ ਨਹੀਂ ਕਿਤਨਾਂ ਦੇ ਹਾਲਾਤ ਸੀ ਜਦੋਂ ਤੁਸੀਂ ਪਹੁੰਚੇ ਆਇਆ ਬਸ ਆ ਸ਼ਟਰ ਪਟਿਆ ਹੋਇਆ ਸੀ ਅੰਦਰ ਜਾ ਮੈਂ ਬੜ ਕੇ ਦਮ ਦੇ ਦੇਖਿਆ ਗੱਲਾ ਦੋ ਹੀ ਗੱਲੇ ਮੇਰੇ ਖਾਲੀ ਨੇ ਕੈਸ਼ ਲੈ ਕੇ ਗਏ ਨੇ ਜਾਂ ਕੁਝ ਹੋਰ ਨਹੀਂ ਹੋਰ ਕੁਝ ਨਹੀਂ ਕੈਸ਼ ਕੈਸ਼ ਪਿਆਦੀ ਅੱਠ ਤੇ 10 ਲੱਖ ਦੇ ਵਿਚਾਲੇ ਵਿਚਾਲੇ ਪਿਆਦੀ ਕੈਸ਼ ਕੁਝ ਰਾਤੀ ਜਾਂਦੇ ਹੋਏ ਗੱਲਾਂ ਖਾਲੀ ਨਹੀਂ ਕਰਕੇ ਜਾਂਦੇ ਨਹੀਂ ਖਾਲੀ ਨਹੀਂ ਮੈਂ ਕਰਕੇ ਜਾਂਦਾ ਕਿਉਂਕਿ ਮੇਰਾ ਕੈਸ਼ ਦਾ ਕੰਮ ਹੈ ਮੈਂ ਓਹਦੀ ਦੁਕਾਨ ਤੇ ਹੀ ਮੈਂ ਕੈਸ਼ ਰੱਖ ਕੇ ਜਾਂਦਾ ਹੈ ਮੇਰਾ ਮਨੀ ਟ੍ਰਾਂਸਫਰ ਦਾ ਕੰਮ ਹੈ ਕੋਈ ਸੀਸੀਟੀਵੀ ਕੈਮਰੇ ਵੀ ਆਇਆ ਕੁਝ ਸੀਸੀਟੀਵੀ ਕੈਮਰੇ ਡੀਵੀਆਰ ਵੀ ਲੱਗੇ ਦੋ ਹੀ ਕੈਮਰੇ ਤੋੜ ਕੇ ਬਾਹਰ ਲੇ ਅੱਛਾ ਤੁਹਾਨੂੰ ਪਤਾ ਲੱਗਿਆ ਵੀ ਕਿੰਨੇ ਵਜੇ ਹੋਈ ਹੈ ਘਟਨਾ ਇਹ ਆ ਬੀਜ ਦੱਸ ਰਿਹਾ ਵੀ 5:00 ਤੇ 5:30 ਦੇ ਵਿਚਾਲੇ ਵਿਚਾਲੇ ਹੋਈ ਹੈ ਇਹ ਤੁਹਾਨੂੰ ਕੀ ਮੰਗ ਕਰਦੇ ਮੈਸ ਬੰਦੇ ਫੜੇ ਜਾਣ ਮੇਰਾ ਕੈਸ਼ ਮੈਨੂੰ ਮਿਲ ਜਵੇ ਕਿਉਂਕਿ ਮੈਂ ਤਾਂ ਬਹੁਤ ਔਖਾ ਸਟੈਂਡ ਕੇ ਤਰੀਕਾ ਮੈਂ ਕਿਹਾ ਵੀਰੇ ਮੇਰਾ ਦਵਿੰਦਰ ਸਿੰਘ ਜੀ ਤੇ ਕੀ ਹੋਇਆ ਜਿਹੜਾ ਦੇਖੋ ਅਸੀਂ ਰਾਤ ਚੰਗੀ ਤਰ੍ਹਾਂ ਲੌਗ ਚੈੱਕ ਕਰਕੇ ਜਾਂਦੇ ਆ ਇਹ ਸਵੇਰੇ ਸਾਨੂੰ ਤਕਰੀਬਨ 5:20 5:30 ਵਜੇ ਸਾਨੂੰ ਫੋਨ ਆਉਂਦਾ ਵੀ ਤੁਹਾਡਾ ਸ਼ਟਰ ਤੋੜਿਆ ਹੈ ਅਸੀਂ ਜੱਟੇ ਕਿੱਡੀਆਂ ਚੱਕ ਕੇ ਆ ਗਏ ਤੇ ਦੇਖਿਆ ਵੀ ਸ਼ਟਰ ਤੋੜਿਆ ਹੈ ਤੇ ਕਿੰਨਾ ਨੁਕਸਾਨ ਹੋਇਆ ਤਕਰੀਬਨ ਜੀ ਸਾਡੇ ਕੋਲ ਪ੍ਰੈਂਸ ਤੋਂ ਯਾਰ ਦਾ ਸੀ ਵਿੱਚ ਰਪਈ ਹੁੰਦਾ ਸਾਡੇ ਦਾ ਇਹ ਤੋਂ ਬਦਰੀ ਹੈਗਾ ਜੋ ਵੀ ਹੈਗਾ ਸੀ ਬਾਕੀ ਜੋ ਸਾਡੇ ਡਾਕੂਮੈਂਟ ਸੀਗੇ ਪਰਤੀਆਂ ਪੁੱਤੀਆਂ ਜਾਂ ਕੋਈ ਹੋਰ ਸੀਗਾ ਉਹ ਸਾਰਾ ਕੁਝ ਨਾਲੇ ਦੇਗੇ ਅੱਛਾ ਜੀ ਪਿੱਛੇ ਪਿਸਤਲ ਆਵਾਜ਼ ਨਹੀਂ ਜਿੱਦ ਤੋਂ ਲੱਗੂ ਕੱਟੋੜੇ ਕੋ ਸিসিਟੀਵੀ ਚ ਆਇਆ ਕੁਝ ਹਾਂਜੀ ਸਵਿਫਟ ਗੱਡੀ ਖੜਦੀ ਹੈ ਦੋ ਬੰਦੇ ਨਿਕਲਦੇ ਨੇ ਰਾਡ ਪਾ ਕੇ ਖੇਤਰ ਚੱਕ ਲੈਂਦੇ ਨੇ ਕਿੰਨੇ ਕ ਵਜੇ ਦੀ ਘਟਨਾ ਸੀ ਸਵੇਰ 5 ਵਜੇ ਦੀ ਜੀ ਕੈਮਰੇਆ ਦੇ ਅਕੋਰਡਿੰਗ ਸਵੇਰ 5 ਵਜੇ ਜੀ ਤੇਰੇ ਤੜਕਸਾਰੇ ਹੈ ਜੇ ਕੰਮ ਹੋਣ ਲੱਗ ਪਏ ਤਾਂ 30 ਮਿੰਟ ਦੇਖੋ ਜੀ ਪਤਾ ਨਹੀਂ ਪ੍ਰਸ਼ਾਸਨ ਦੀ ਘਾਟ ਹੈ ਕਿ ਆ ਕੀ ਨਹੀਂ ਬਹੁਤ ਅੱਜ ਇੱਕ ਅੱਜ ਰਾਤ ਸਵੇਰੇ ਸਵੇਰੇ ਅੱਜ ਮੈਂ ਇੱਕ ਟੋਕੜੀ ਦੋ ਤਿੰਨ ਵਾਰ ਦਿੱਤਾ ਮੈਂ ਦੇਖ ਲਈਆਂ ਹੋਈਆਂ ਨੇ ਇੱਕ ਸਾਥੋਂ ਅੱਗੇ ਪੱਟਿਆ ਖੇਤਰ ਦੇ ਮੋਹੱਲੇ ਵਾਲੇ ਦੇ ਇੱਕ ਲੇਡੀ ਰੋਡ ਤੇ ਪੁਲ ਤੋਂ ਪਾਰ ਪੱਟਿਆ ਹੈ ਹਰੇ ਹੋਰ ਪਤਾ ਲੱਗੂਗਾ ਵੀ ਹੋਰ ਸ਼ਾਇਦ ਕਿੰਨੇ ਵਾਰ ਦਿੱਤਾ ਹੋਈਆਂ ਹੁਣ ਕੀ ਮੰਗ ਕਰਦੇ ਅਸੀਂ ਚਾਹੁੰਦੇ ਜੀ ਪ੍ਰਸ਼ਾਸਨ ਦੇਖੇ ਕੋਈ ਚੌਂਕੀ ਜਿਹੜੇ ਰੱਖੇ ਉਹਨਾਂ ਉਤਾਰਨ ਵੀ ਹਾਂ ਤੁਸੀਂ ਭਾਈ ਕਿ ਕਿੰਨੇ ਵਜੇ ਜਾਂਦੇ ਹੋ ਕਿੰਨੇ ਵਜੇ ਨਹੀਂ ਜਾਂਦੇ ਇਹ ਆਪਾਂ ਪੈਸੇ ਦਿੰਦੇ ਹਾਂ ਉਹਨਾਂ ਮਹੀਨੇ ਬਾਅਦ ਦਿੰਦੇ ਹਾਂ ਉਹ ਚੱਕੇ ਨਹੀਂ ਕਰਦਾ ਵੀ ਹਾਂ ਬੰਦਾ ਕਿੰਨੇ ਵਜੇ ਆਉਂਦਾ ਕਿੰਨੇ ਵਜੇ ਜਾਂਦਾ ਰਣ ਲਖਵੀਰ ਸਿੰਘ ਪੱਟੀ ਟੇਲਰ ਜੀ ਕੀ ਹੋਇਆ ਜਿਹੜਾ ਵਕਫਾ ਮੈਂ ਜੀ ਰੋਜ਼ ਦੀ ਤਰ੍ਹਾਂ ਮੈਂ ਜਦੋਂ ਸਵੇਰੇ ਆਇਆ 5 ਵਜੇ ਮੈਂ ਦੁਕਾਨ ਖੋਲੀ ਆ ਕੇ ਤੇ ਦੁਕਾਨ ਖੋਲ ਕੇ ਦੋ ਬੱਚੀਆਂ ਇੱਥੋਂ ਗਈਆਂ ਨੇ ਤੇ ਇੱਥੇ ਗੱਡੀ ਖੜੀ ਆ ਮੇਰੀ ਨਿਗਾ ਪੈ ਗਈ ਆ ਗੱਡੀ ਨੂੰ ਬੱਚੀਆਂ ਭੱਜ ਗਈਆਂ ਮੈਨੂੰ ਕਹਿੰਦੇ ਅੰਕਲ ਚੋਰੀ ਹੋ ਰਹੀ ਆ ਜਿਹੜੇ ਕਾਗਜ਼ ਚੁਗਣੇ ਵਾਲੀਆਂ ਹੁੰਦੀਆਂ ਨੇ ਮੈਂ ਕਿਹਾ ਬੇਟਾ ਕੌਣ ਚੋਰੀ ਕਰ ਰਿਹਾ ਮੈਂ ਕਿਹਾ ਕੋਈ ਇਹਨਾਂ ਦੇ ਨਾਲ ਤਾਂ ਹੀ ਹੋਣਾ ਆ ਕਿਆ ਨਈ ਅੰਕਲ ਮੂੰ ਤੇ ਰੁਮਾਲ ਬੰਨੇ ਹੋਏ ਚੋਰੀ ਕਰਦੇ ਪਏ ਆ ਉਹ ਕੁੜੀਆਂ ਇਧਰੋਂ ਚਲ ਗਈਆਂ ਮੈਂ ਉੱਥੋਂ ਭੱਜਿਆ ਜੋ ਦੇਖਿਆ ਮੈਂ ਕਿਹਾ ਵਾਕੇ ਵੀ ਸ਼ਟਰ ਚੱਕਿਆ ਬੈਕ ਐਨ ਕੇ ਸ਼ਰਮ ਮੈਂ ਇੱਥੋਂ ਆ ਕੇ ਇਹਨਾਂ ਨੂੰ ਗਾਲ ਕੱਢੀ ਐ ਉੱਚੀ ਤੇ ਮੈਂ ਖੜਜੋ ਥੋੜੀ ਭੈਣ ਉਹਨਾਂ ਨੇ ਜਦੈ ਗੱਡੀ ਦੇ ਵਿੱਚ ਬਹਿ ਕੇ ਭੱਜ ਗਿਆ ਇਧਰ ਨੂੰ ਉਹਦੇ ਬਾਅਦ ਚ ਅਸੀਂ ਇੱਥੇ ਖੜ ਕੇ ਫੋਨ ਲਾਉਂਦੇ ਰਿਆਂ ਦੋ ਮੁੰਡੇ ਰੁੱਕੇ ਉਹਨਾਂ ਨੂੰ ਮੈਂ ਕਿਹਾ ਵੀ ਫੋਨ ਕੱਢੋ ਇਹਨਾਂ ਨੂੰ ਨੰਬਰ ਲਾਈਏ ਮੇਰਾ ਫੋਨ ਦੁਕਾਨ 'ਚ ਰਹਿ ਗਿਆ ਸੀਗਾ ਉਹਨਾਂ ਤੋਂ ਨੰਬਰ ਲਾ ਕੇ ਅਸੀਂ ਦੁਕਾਨ ਤੇ ਇਹਨਾਂ ਨੂੰ ਫੋਨ ਕਰਦੇ ਰਿਆਂ ਨਹੀਂ ਚੱਕਿਆ ਉਧਰੋਂ ਗੱਡੀ ਦੁਬਾਰ ਉਹਦੇ ਕੋਲ ਲਗਭਗ ਰਵਾਲਵਰ ਤਾਂ ਹੈਗਾ ਆ ਉਹਨੇ ਇੰਨੀ ਸਪੀਡ ਨਾਲ ਗੱਡੀ ਕੱਢੀ ਆ ਇੱਕ ਮੁੰਡਾ ਉਧਰ ਇੱਕ ਉਧਰ ਮੈਂ ਉਹ ਉਥੇ ਥੜੀ ਦੇ ਉੱਤੇ ਚੜ ਕੇ ਜਾਨ ਬਚਾਈ ਆ ਅਸੀਂ ਕੰਬਣ ਲੱਗ ਗਏ ਵੀ ਇਹਨਾਂ ਨੇ ਸਾਨੂੰ ਜੇ ਅਸੀਂ ਇੱਥੇ ਖੜੇ ਹੁੰਦੇ ਤਾਂ ਸਾਡੇ ਤਿੰਨਾਂ ਤੇ ਗੱਡੀ ਛਾੜ ਦੇਣੀ ਸੀ ਉਹਨਾਂ ਨੇ ਜਿਵੇਂ ਹੁਣ ਇਲੈਕਸ਼ਨ ਦਾ ਦੌਰ ਹੈ ਇਹ ਜੀ ਵਾਰਦਾਤਾਂ ਹੋ ਰਹੀਆਂ ਨੇ ਦੇਖੋ ਜੀ ਸਰਕਾਰ ਮੈਂ ਤਾਂ ਇੱਕ ਗੱਲ ਕਹੂੰਗਾ ਇਸ ਹਿਸਾਬ ਨਾਲ ਤਾਂ ਸਰਕਾਰ ਹੈ ਹੀ ਨਹੀਂ ਜਦੋਂ ਦਿਨ ਦਿਹਾੜੇ 5 ਵਜੇ 10 ਮਿੰਟ ਤੋਂ 20 ਮਿੰਟਾਂ ਦੇ ਵਿੱਚ ਵਿੱਚ ਦੋ ਚੋਰੀਆਂ ਹੋ ਗਈਆਂ ਠੀਕ ਹੈ ਜੀ ਕਿੰਨੀ ਕਿੰਨੀਆਂ ਗੱਲਾਂ ਨੇ ਦੁਕਾਨਾਂ ਤਾਂ ਇੱਥੇ ਕਾਫੀ ਦੋ ਦੁਕਾਨਾਂ ਤੇ ਤਾਂ ਲਗਭਗ ਪਤਾ ਹੀ ਆ ਵੀ ਇਥੋਂ ਇੱਕ ਮੰਨ ਵਾਲੇ ਦੇ ਇੱਕ ਇਹਨਾਂ ਦੇ ਚੋਰੀ ਹੋ ਗਈ ਹੈ ਤੇ ਮੁਲਾਜ਼ਮ ਵਿਚਾਰੇ ਐਵੇਂ ਕਹੀ ਝੂਠ ਬੋਲੀ ਵੀ ਜਦੇ 15 20 ਮਿੰਟਾਂ ਦੇ ਵਿੱਚ ਵਿੱਚ ਸਵੇਰੇ ਸਵੇਰੇ ਹੁਣ ਉੱਠਦੇ ਨੇ ਇੰਨਾ ਕ ਤਾਂ ਟਾਈਮ ਲੱਗ ਜਾਂਦਾ 15 20 ਮਿੰਟਾਂ ਦੇ ਵਿੱਚ ਵਿੱਚ ਮੁਲਾਜ਼ਮ ਆ ਗਏ ਆ ਗੱਡੀ ਵਾਲੇ ਪੁਲਿਸ ਵਾਲੇ ਇਹਨਾਂ ਨੇ ਵਿਚਾਰਿਆਂ ਨੇ ਆ ਕੇ ਆਪਣੀ ਕਾਰਵਾਈ ਜੋ ਵੀ ਆ ਕੀਤੀ ਹੈ ਇਹਨਾਂ ਨੇ ਤੇ ਬਾਕੀ ਉਹ ਬੰਦੇ ਨਿਕਲ ਗਏ ਸੀਗੇ ਜਦੇ ਹੁਣ ਕੀ ਮੰਗਦਾ ਮੰਗਾਈ ਕਰਦੇ ਆ ਵੀ ਇਹ ਵਿਚਾਰੇ ਨੇ ਪਹਿਲਾਂ ਤਾਂ ਬਹੁਤ ਗਰੀਬੀ ਦੇਖੀ ਆ ਨੇ ਵਿਚਾਰੇ ਨੇ ਬਹੁਤ ਔਖਾ ਕੰਮ ਸੈੱਟ ਕੀਤਾ ਹੁਣੇ ਸੈੱਟ ਕੀਤਾ ਆ ਇਹਦਾ ਪਹਿਲਾਂ ਵਿਚਾਰਦਾ ਰੈਡੀਮੇਡ ਦਾ ਕੰਮ ਕੁਛ ਨਹੀਂ ਸੀਗਾ ਇਹ ਤਾਂ ਵਿਚਾਰੇ ਨੇ ਹੁਣ ਲੋਕਾਂ ਦੇ ਰੁਪਏ ਇੱਥੇ ਰੱਖ ਕੇ ਗਿਆ ਸੀਗਾ ਜਿਹੜੇ ਜਿਵੇਂ ਜਿਹੜੇ ਹਸਾਬਨਾਮੇ ਦੇਖੇ ਆ ਸਚਾਈ ਇੱਥੋਂ ਨਜ਼ਰ ਆਉਂਦੀ ਆ ਵੀ ਜਦੋਂ ਇਹ ਬੰਦੇ ਨੂੰ ਮੈਂ ਘਰ ਦੱਸਿਆ ਇਹ ਚੀਕਾਂ ਮਾਰਨ ਲੱਗ ਗਿਆ ਤੇ ਜਦੋਂ ਇਹ ਇੱਥੇ ਆਇਆ ਇੱਥੇ ਆਉਂਦੇ ਨੇ ਪਹਿਲਾਂ ਹੀ ਦਰਾਜ ਕੱਢਿਆ ਦਰਾਜ ਕੱਢ ਕੇ ਇਹਨੇ ਮੱਥੇ ਤੇ ਦਹੱਥੜ ਮਾਰੀ ਆ ਵੀ ਮੈਂ ਮਰ ਗਿਆ ਮੈਂ ਲੁੱਟਿਆ ਗਿਆ ਅਰੇ ਇਹ ਇਹੀ ਗੱਲ ਕਹਿ ਰਿਹਾ ਵੀ ਮੇਰਾ 8 ਤੋਂ 10 ਲੱਖ ਰੁਪਇਆ ਚੋਰੀ ਕਰਕੇ ਲੈ ਗਿਆ ਮੇਰੇ ਸਾਹਮਣੇ ਵੀ ਜੇ ਮੈਂ ਉੱਥੋਂ ਆਵਾਜ਼ ਨਾ ਮਾਰਦਾ ਉਹ ਅੰਦਰੋਂ ਮੋਬਾਈਲ ਵੀ ਲੈ ਕੇ ਜਾਂਦੇ